ਡਿਫਰੈਂਟ ਲੋਨ ਪ੍ਰੋਗਰਾਮਸ ਅਵੇਲੇਬਲ ਹੁੰਦੇ ਨੇ ਜੇ ਤੁਸੀਂ ਫਸਟ ਟਾਈਮ ਹੋਮ ਬਾਇਰ ਹੋ ਤੇ ਇਨਵੈਸਟਰ ਹੋ, ਰਾਈਟ? ਡਿਫਰੈਂਟ ਗਾਈਡਲਾਈਨਸ ਨੇ ਕ੍ਰੈਡਿਟ ਸਕੋਰਸ ਦੀਆਂ, ਡਾਊਨ ਪੇਮੈਂਟਸ ਦੀਆਂ, ਤੇ ਆਪਾਂ ਜੋ ਰਿਵਿਊ ਕਰਨੇ ਆ ਡਿਫਰੈਂਟ ਲੋਨ ਪ੍ਰੋਗਰਾਮ ਦੇ ਨਾਲ। ਮੋਸਟ ਆਫ the people ਸੋਚਦੇ ਨੇ ਕਿ ਪਹਿਲਾਂ ਮੈਨੂੰ FHA loan ਦੇ ਬਾਰੇ ਜਾਣਾ ਚਾਹੀਦਾ ਹੈ ਕਿਉਂਕਿ ਉਹ ਸਭ ਨੂੰ ਬੈਸਟ ਲੱਗਦਾ ਹੈ। ਪਰ ਉਹਦੇ ਵਿੱਚ ਵੀ ਪੋਜ਼ਿਟਿਵਸ ਐਂਡ ਨੈਗੇਟਿਵ ਥਿੰਗਸ ਵੀ ਹੈਗੀਆਂ ਨੇ। ਪਹਿਲਾ ਪੋਜ਼ਿਟਿਵ ਹੈਗਾ ਕਿ ਤੁਹਾਡੇ credit scores on the lower end ਹੋ ਸਕਦੇ ਨੇ 580, ਤੁਸੀਂ ਲੋ ਡਾਊਨ ਪੇਮੈਂਟ ਦੇ ਸਕਦੇ ਹੋ 3.5%। ਤੁਹਾਡਾ ਜਿਹੜਾ that to ਇਨਕਮ ਰੇਸ਼ੀਓ ਹੈ ਉਹ ਇਨਕਰੀਸ ਹੋ ਸਕਦਾ ਹੈ ਕਿ ਅਫੋਰਡ ਤੁਸੀਂ ਜ਼ਿਆਦਾ ਕਰ ਸਕੋ ਘਰ, ਇਹ ਲੋਨ ਅਲਾਉ ਕਰਦਾ ਹੈ। ਇਹ ਤਿੰਨ ਚੀਜ਼ਾਂ ਦੇ ਪੋਜ਼ਿਟਿਵ ਹੋ ਗਈਆਂ, ਪਰ ਦੋ ਚੀਜ਼ਾਂ ਨੈਗੇਟਿਵ ਵੀ ਹੈਗੀਆਂ ਨੇ। ਇੱਕ ਤੇ ਹੈਗਾ ਅਪ ਫਰੰਟ ਕਾਸਟ। ਇਹ ਤੁਹਾਨੂੰ ਨੀਅਰਲੀ 2%, 1.7% ਮਹਿੰਗਾ ਪੈਂਦਾ ਹੈ ਕਨਵੈਨਸ਼ਨਲ ਲੋਨ ਨਾਲੋਂ, ਕਿਉਂਕਿ ਇਹ FHA loan ਹੈਗਾ, ਰਾਈਟ? ਐਂਡ ਇਹਦੀ ਜਿਹੜੀ ਮੋਰਗੇਜ ਇੰਸ਼ੋਰੈਂਸ ਹੈ, ਜੇ ਤੁਸੀਂ 3.5% ਪੇ ਕਰ ਰਹੇ ਹੋ ਤਾਂ ਤੁਹਾਡੀ ਮੋਰਗੇਜ ਇੰਸ਼ੋਰੈਂਸ ਕਦੀ ਵੀ ਨਹੀਂ ਰਿਮੂਵ ਹੋਣੀ। ਇਵੈਂਚੁਅਲੀ ਤੁਸੀਂ ਇਹਨੂੰ ਰੀਫਾਈਨਾਂਸ ਹੀ ਕਰਾਉਣਾ ਹੈਗਾ ਡਾਊਨ ਦ ਲਾਈਨ। ਅਦਰਵਾਈਜ਼ ਜੇ ਤੁਸੀਂ 10% ਜਾਂ ਮੋਰ ਪੇ ਕਰ ਰਹੇ ਹੋ ਤੇ ਫਿਰ ਆਪਾਂ ਤੁਹਾਡੀ ਮੋਰਗੇਜ ਜਿਹੜੀ ਇੰਸ਼ੋਰੈਂਸ ਉਹ 11 ਸਾਲਾਂ ਬਾਅਦ ਰਿਮੂਵ ਹੋਏਗੀ, ਓਕੇ? ਐਂਡ ਇਹਦੇ ਵਿੱਚ ਇੱਕ ਹੋਰ ਰਿਕੁਆਇਰਮੈਂਟ ਹੈ ਕਿ ਤੁਹਾਨੂੰ 1 ਸਾਲ ਵਾਸਤੇ ਉਹ ਘਰ ਦੇ ਵਿੱਚ ਰਹਿਣਾ ਪਏਗਾ, ਓਕੇ? ਐਂਡ ਸੈਕੰਡ ਆਪਸ਼ਨ ਹੈਗਾ ਤੁਹਾਡੇ ਕੋਲ ਕਨਵੈਨਸ਼ਨਲ ਲੋਨ ਦਾ। ਕਨਵੈਨਸ਼ਨਲ ਸਭ ਨਾਲੋਂ ਮੋਸਟ ਪਾਪੂਲਰ ਇਹੀ ਹੈਗਾ, ਮੋਸਟ ਪੀਪਲ ਇਹਨੂੰ ਯੂਜ਼ ਕਰਦੇ ਹੈਗੇ ਨੇ, ਜਿਹਦੇ ਵਿੱਚ ਤੁਸੀਂ 620 ਕ੍ਰੈਡਿਟ ਸਕੋਰ ਚਾਹੀਦੇ ਨੇ ਐਂਡ ਡਾਊਨ ਪੇਮੈਂਟ 5%। ਬਹੁਤ ਲੋਕੀ ਸੋਚਦੇ ਨੇ ਕਿ ਮੈਨੂੰ 20% ਡਾਊਨ ਪੇਮੈਂਟ ਚਾਹੀਦੀ ਕਨਵੈਨਸ਼ਨਲ ਵਾਸਤੇ। ਉਹ ਡਿਪੈਂਡ ਕਰਦਾ ਕਿੰਨੇ ਯੂਨਿਟਸ ਲੈ ਰਹੇ ਹੋ ਤੇ ਜਾਂ ਤੁਸੀਂ ਖੁਦ ਰਹਿਣਾ ਹੈ ਤੇ ਜਾਂ ਤੁਸੀਂ ਉਹਨੂੰ ਇਨਵੈਸਟਮੈਂਟ ਵਾਸਤੇ ਲੈ ਰਹੇ ਹੋ। ਜੇ ਖੁਦ ਰਹਿਣਾ ਹੈਗਾ ਤੇ ਫਿਰ ਤੁਸੀਂ 1 ਯੂਨਿਟ ਲਓਗੇ ਸਿੰਗਲ ਫੈਮਿਲੀ ਤੇ ਫਿਰ 5% ਹੀ ਪੇ ਕਰ ਸਕਦੇ ਹੋ। ਜੇ ਦੋ ਫੈਮਿਲੀ ਲੈਣਾ ਹੈ, ਟੂ ਫੈਮਿਲੀ ਲੈ ਰਹੇ ਹੋ, ਇੱਕ 'ਚ ਤੁਸੀਂ ਰਹਿ ਰਹੇ ਹੋ ਤੇ ਦੂਸਰੀ ਰੈਂਟ ਆਊਟ ਕਰ ਰਹੇ ਹੋ, ਫਿਰ ਤੁਹਾਨੂੰ ਕਨਵੈਨਸ਼ਨਲ ਵਾਸਤੇ 15% ਡਾਊਨ ਪੇਮੈਂਟ ਚਾਹੀਦੀ ਹੈ, ਓਕੇ? ਓਨਲੀ 3 ਟੂ 4 ਯੂਨਿਟ ਦੇ ਵਿੱਚ 20% ਹੈ ਤੇ ਜਾਂ ਤੁਸੀਂ ਘਰ ਦੇ ਵਿੱਚ ਰਹਿਣਾ ਨਹੀਂ ਹੈਗਾ, ਇਨਵੈਸਟਮੈਂਟ ਵਾਸਤੇ ਲੈ ਰਹੇ ਹੋ ਤੇ ਤੁਸੀਂ ਉਹਨੂੰ ਰੈਂਟ ਆਊਟ ਕਰਨਾ ਹੈ। ਜੇ ਸਿੰਗਲ ਫੈਮਿਲੀ ਹੋਏਗਾ 20%, ਜੇ 2 ਮੋਰ ਯੂਨਿਟਸ ਹੋਏਗਾ ਫਿਰ ਤੁਹਾਡੇ 25% ਹੈਗੇ ਨੇ ਕਨਵੈਨਸ਼ਨਲ ਲੋਨ ਦੇ ਉੱਤੇ, ਓਕੇ? ਨੈਕਸਟ ਹੈਗਾ ਕਿ ਜੇ ਤੁਸੀਂ DSCR, ਜੇ ਇਨਵੈਸਟਰ ਹੋ ਤੁਸੀਂ, ਇਨਵੈਸਟਰ ਵਾਸਤੇ DSCR loan programme ਅੱਛਾ ਹੈਗਾ ਕਿਉਂਕਿ ਅਸੀਂ ਇਨਕਮ ਚੈੱਕ ਹੀ ਨਹੀਂ ਕਰਦੇ ਇਹਦੇ ਉੱਤੇ। ਅਸੀਂ ਸਿਰਫ ਦੇਖਦੇ ਹਾਂ ਕਿ ਤੁਹਾਡੀ ਰੈਂਟਲ ਇਨਕਮ ਕਿੰਨੀ ਆ ਰਹੀ ਹੈ ਤੇ ਰੈਂਟ ਇਨਕਮ ਕੁਆਲੀਫਾਈ ਆਪਣੀ ਮੋਰਗੇਜ ਨੂੰ ਕਵਰ ਕਰਦੀ ਕਿ ਨਹੀਂ। ਜੇ ਰੈਂਟ ਫੋਰ ਐਗਜ਼ਾਮਪਲ 4000 ਆ ਰਿਹਾ ਪ੍ਰਾਪਰਟੀ 'ਚ ਤੇ ਤੁਹਾਡੀ ਮੋਰਗੇਜ ਵੀ 4000 ਹੈ ਤੇ ਫਿਰ ਤੁਸੀਂ ਕੁਆਲੀਫਾਈ ਕਰ ਸਕਦੇ ਹੋ, ਪਰ ਤੁਹਾਨੂੰ ਕ੍ਰੈਡਿਟ ਸਕੋਰ ਤੁਹਾਡੇ ਔਨ the higher and ਚਾਹੀਦੇ ਨੇ, 700 ਦੇ ਕਰੀਬ ਚਾਹੀਦੇ ਨੇ। ਕਈ ਬੈਂਕ 680, 690, 695 ਅਲਾਉ ਕਰਦੇ ਨੇ, ਪਰ most of them want 720, okay? 20% down payment ਜੇ ਤੁਸੀਂ 1 ਯੂਨਿਟ ਲੈ ਰਹੇ ਹੋ। ਜੇ 2 ਫੈਮਿਲੀ ਲੈ ਰਹੇ ਹੋ ਫਿਰ ਤੁਹਾਨੂੰ 25% ਚਾਹੀਦੇ ਨੇ, ਓਕੇ? ਕਲੋਜ਼ਿੰਗ ਕਾਸਟ ਵੀ ਇਹ ਨਾਨ QM loan ਹੈਗਾ, ਲਿਟਲ ਬਿਟ ਹਾਇਰ ਐਂਡ ਹੁੰਦੀ ਹੈ, 5 to 7%, okay?
ਨੈਕਸਟ ਇਹ ਹੈ ਕਿ ਜੇ ਤੁਸੀਂ ਸਾਨੂੰ ਟੈਕਸ ਰਿਟਰਨ ਨਾ ਪ੍ਰੋਵਾਈਡ ਕਰੋ, ਪਰ ਸਿਰਫ ਆਪਣੀ ਬੈਂਕ ਸਟੇਟਮੈਂਟਸ ਪ੍ਰੋਵਾਈਡ ਕਰੋ, ਭਾਵੇਂ 12 ਮਹੀਨੇ ਦੀ ਹੋਣ ਜਾਂ 24 ਮਹੀਨੇ ਦੀ ਹੋਣ, ਪਰ ਉਹਦੇ ਵਾਸਤੇ ਸਾਨੂੰ ਵੀ ਕ੍ਰੈਡਿਟ ਸਕੋਰ ਵੀ ਅੱਛੇ ਚਾਹੀਦੇ ਨੇ, ਡਾਊਨ ਪੇਮੈਂਟ ਵੀ ਵੈਰੀ ਸਿਮਿਲਰ ਜੋ ਆਪਾਂ DSCR ਦੀ ਗੱਲ ਕੀਤੀ ਹੈ, 20% ਔਰ ਮੋਰ, ਰਾਈਟ? ਇਹਦੇ ਵਿੱਚ ਅਸੀਂ ਦੇਖਦੇ ਕਿ ਤੁਹਾਡੇ ਡਿਪਾਜ਼ਿਟਸ ਕਿੰਨੇ ਹੋਏ ਸੀ ਤੇ ਆਪਾਂ ਡਿਪਾਜ਼ਿਟ ਦੇ ਥਰੂ ਆਪਾਂ ਇਨਕਮ ਚੈੱਕ ਕਰ ਲੈਂਦੇ ਹਾਂ, ਰਾਈਟ? ਬਹੁਤ ਲੋਕੀ ਸਰਪ੍ਰਾਈਜ਼ ਹੁੰਦੇ ਨੇ ਜਦੋਂ ਆਪਾਂ ਇਹਦੇ ਥਰੂ ਕਰਨੇ ਆ, ਐਂਡ ਉਹ ਜਿੱਥੇ ਘਰ ਲੱਭਦੇ ਪਏ 7 ਲੱਖ ਦਾ ਤੇ ਸ਼ਾਇਦ ਉਹਨਾਂ ਨੂੰ 8 ਲੱਖ ਦਾ ਵੀ ਮਿਲ ਸਕਦਾ ਇਹਦੇ ਵਿੱਚ। ਹਰੇਕ ਸਿਨੈਰੀਓ ਡਿਫਰੈਂਟ ਹੈਗਾ, ਰਾਈਟ? ਅਦਰਵਾਈਜ਼ ਇੱਕ ਹੋਰ ਲੋਨ ਪ੍ਰੋਗਰਾਮ ਹੈਗਾ ਨਾਨ QM loan 1099, ਜਿਹਦੇ ਵਿੱਚ ਅਸੀਂ ਤੁਹਾਡੇ 1099 ਪ੍ਰੋਗਰਾਮ ਦੇਖਨੇ ਆ, 1099 ਗ੍ਰੋਸ ਇਨਕਮ ਦੇਖਨੇ ਆ, ਰਾਈਟ, ਨਾ ਕਿ ਨੈਟ। ਯੂਜ਼ਲੀ ਆਪਾਂ ਟੈਕਸ ਰਿਟਰਨ ਤੇ ਨੈਟ ਦੇਖੀ ਦੀ ਹੈ, ਪਰ ਇਸ ਲੋਨ ਪ੍ਰੋਗਰਾਮ ਦੇ ਵਿੱਚ ਆਪਾਂ ਗ੍ਰੋਸ ਦੇਖਨੇ ਆ, ਟੋਟਲ ਕਿੰਨਾ ਕਮਾਈ ਕੀਤੀ ਤੇ ਉਹਦੇ 90% ਆਪਾਂ ਯੂਜ਼ ਕਰ ਸਕਦੇ ਆ, right? A lot higher and ਤੁਸੀਂ ਕੁਆਲੀਫਾਈ ਵੀ ਹਾਇਰ ਕਰੋਗੇ, ਪਰ ਸਿਮਿਲਰ ਗਾਈਡਲਾਈਨਸ ਕਿ ਕ੍ਰੈਡਿਟ ਸਕੋਰ ਵੀ ਅੱਛਾ ਚਾਹੀਦਾ, 700 or more and 20% down payment or more, right? And last ਹੈਗਾ ਬੈਕ ਟੂ FHA, right? ਜੇ FHA limited 203(k) loan ਹੈਗਾ, ਇਹ ਯੂਜ਼ਲੀ ਉਦੋਂ ਲੈਣਾ ਹੈ ਕਿ ਜਦੋਂ ਤੁਸੀਂ ਘਰ ਪਰਚੇਸ ਵੀ ਕਰਨਾ ਹੈ ਤੇ ਉਹ ਘਰ ਦੇ ਰੈਨੋਵੇਟ ਵੀ ਕਰਨਾ ਹੈ, ਨਾਲ ਕੰਮ ਵੀ ਕਰਾਉਣਾ ਹੈ, ਤੇ ਰੈਨੋਵੇਸ਼ਨ ਵਾਸਤੇ ਤੁਹਾਨੂੰ $75,000 ਤੱਕ ਵੀ ਮਿਲ ਸਕਦਾ ਹੈ, ਓਕੇ? ਇੱਕੋ ਹੀ ਲੋਨ ਦੇ ਵਿੱਚ ਦੋਨੇ ਚੀਜ਼ਾਂ, ਐਂਡ ਗਾਈਡਲਾਈਨਸ ਵੈਰੀ ਸਿਮਿਲਰ ਨੇ ਜੋ ਆਪਾਂ ਪਹਿਲਾਂ ਗੱਲ ਕੀਤੀ ਹੈਗੀ ਹੈ। ਸੋ ਤੁਸੀਂ ਦੇਖ ਸਕਦੇ ਹੋ ਡਿਫਰੈਂਟ ਲੋਨ ਪ੍ਰੋਗਰਾਮਸ ਹੈਗੇ ਨੇ, FHA, conventional, non QM। ਜੇ ਤੁਸੀਂ ਆਪਣੀ ਕੁਆਲੀਫਿਕੇਸ਼ਨ ਵਾਸਤੇ ਕੋਈ ਵੀ ਤੁਹਾਨੂੰ ਮਦਦ ਦੀ ਜ਼ਰੂਰਤ ਹੈਗੀ ਹੈ, ਪਲੀਜ਼ ਗੈਟ ਇਨ ਟੱਚ।